ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਵੀਰਵਾਰ ਦੇ ਦਿਨ ਇਸ ਵਿਧੀ ਦੇ ਨਾਲ ਕੀਤਾ ਗਿਆ ਰੋਟੀ ਦਾ ਦਾਨ ਤੁਹਾਨੂੰ ਬਣਾ ਦੇਵੇਗਾ ਜੀ ਲੱਖਾਂਪਤੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਵੀਰਵਾਰ ਦਾ ਦਿਨ ਹੈ। ਜੇਕਰ ਤੁਸੀਂ ਅੱਜ ਦੇ ਦਿਨ ਰੋਟੀ ਦਾ ਦਾਨ ਕਰ ਦਿੰਦੇ ਹੋ, ਇਸ ਦਾ ਜਿਹੜਾ ਤੁਹਾਨੂੰ ਫਲ ਮਿਲ ਜਾਵੇਗਾ ਉਸ ਦੇ ਬਾਰੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਰੋਟੀ ਦਾ ਦਾਨ ਕਿਵੇਂ ਤੁਹਾਡੀ ਕਿਸਮਤ ਨੂੰ ਚਮਕਾ ਸਕਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਸਾਖੀ ਦੱਸਣ ਵਾਲੇ ਹਾਂ। ਸਾਖੀ ਨੂੰ ਜ਼ਰੂਰ ਪੂਰਾ ਸਰਵਣ ਕਰਨਾ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰ ਦੇਣਾ ਜੀ। ਸਾਧ ਸੰਗਤ ਜੀ, ਇੱਦਾਂ ਹੀ ਆਖਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਨਾ ਇੱਕ ਪਤੀ ਤੇ ਪਤਨੀ ਰਿਹਾ ਕਰਦੇ ਸੀ। ਕਹਿੰਦੇ ਕਿ ਉਹ ਪਤੀ ਪਤਨੀ ਬੜੇ ਹੀ ਨੇਕ ਦਿਲ ਦੇ ਇਨਸਾਨ ਸਨ, ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਵਾਲੇ ਤੇ ਹੱਥੀਂ ਸੇਵਾ ਕਰਨ ਵਾਲੇ ਸਨ। ਪਰ ਕਹਿੰਦੇ ਕਿ ਉਹਨਾਂ ਦੇ ਘਰ ਵਿੱਚ ਕੋਈ ਵੀ ਔਲਾਦ ਨਹੀਂ ਸੀ। ਇਸ ਕਰਕੇ ਹਰ ਵੇਲੇ ਪਰਮਾਤਮਾ ਦਾ ਨਾਮ ਲੈਂਦੇ, ਅਰਦਾਸਾਂ ਬੇਨਤੀਆਂ ਕਰਦੇ ਕਿ ਪਰਮਾਤਮਾ ਜੀ ਸਾਡੀ ਵੀ ਝੋਲੀ ਖੁਸ਼ੀਆਂ ਨਾਲ ਭਰ ਦਿਓ, ਸਾਨੂੰ ਵੀ ਬੱਚੇ ਦੀ ਪ੍ਰਾਪਤੀ ਹੋ ਜਾਵੇ। ਸੋ ਸਾਧ ਸੰਗਤ ਜੀ, ਪਰਮਾਤਮਾ ਜੀ ਤਾਂ ਹਰ ਇੱਕ ਦੀ ਅਰਦਾਸ ਬੇਨਤੀ ਨੂੰ ਸੁਣਦੇ ਹਨ। ਜਿਹੜੇ ਲੋਕ ਵੀ ਪਰਮਾਤਮਾ ਦਾ ਨਾਮ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਲੈਂਦੇ ਹਨ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕਬੂਲ ਹੋ ਜਾਂਦੀਆਂ ਹਨ। ਇੱਕ ਵਾਰ ਉਹਨਾਂ ਨੇ ਆਪਣੇ ਨਗਰ ਦੇ ਵਿੱਚ ਇੱਕ ਜੋਤਸ਼ੀ ਨੂੰ ਆਪਣਾ ਹੱਥ ਵਿਖਾਇਆ, ਕਿਉਂਕਿ ਉਹ ਜੋਤਸ਼ੀ ਨੇ ਬਹੁਤ ਹੀ ਵਿੱਦਿਆ ਪ੍ਰਾਪਤ ਕੀਤੀ ਹੋਈ ਸੀ। ਉਹਨਾਂ ਨੂੰ ਜੋਤਿਸ਼ ਦਾ ਵੀ ਬੜਾ ਗਿਆਨ ਸੀ। ਅੱਜ ਤੱਕ ਕਦੇ ਵੀ ਉਹਨਾਂ ਦੀ ਭਵਿੱਖਬਾਣੀ ਗਲਤ ਨਹੀਂ ਸੀ ਹੋਈ। ਪਰ ਇਹ ਪਤੀ ਪਤਨੀ ਨੇ ਉਸ ਜੋਤਸ਼ੀ ਨੂੰ ਜਦੋਂ ਆਪਣਾ ਹੱਥ ਵਿਖਾਇਆ ਕਿ ਸਾਡੇ ਲੇਖ ਵੇਖ ਕੇ ਦੱਸੋ, ਸਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਕਦੋਂ ਹੋਵੇਗਾ। ਕਹਿੰਦੇ ਕਿ ਜੋਤਸ਼ੀ ਨੇ ਉਹਨਾਂ ਨੂੰ ਉਹਨਾਂ ਦਾ ਜਦੋਂ ਹੱਥ ਵੇਖਿਆ ਤੇ ਕਿਹਾ, ਆਉਣ ਵਾਲੇ 7 ਜਨਮਾਂ ਤੱਕ ਤੁਹਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ। ਕਹਿੰਦੇ ਕਿ ਪਤੀ ਪਤਨੀ ਬੜੇ ਹੀ ਨਿਰਾਸ਼ ਹੋਏ ਕਿ ਸਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਪਰਮਾਤਮਾ ਜੀ ਨੇ ਕਿਉਂ ਨਹੀਂ ਲਿਖਿਆ। ਪਰ ਕਹਿੰਦੇ ਕਿ ਪਰਮਾਤਮਾ ਦੇ ਨਾਲ ਉਹਨਾਂ ਨੇ ਗਿਲਾ ਸ਼ਿਕਵਾ ਤੇ ਸ਼ਿਕਾਇਤ ਨਾ ਕੀਤੀ।
ਆਪਣੇ ਹੀ ਕਰਮ ਮਾੜੇ ਸਮਝ ਲਏ ਤੇ ਸਬਰ ਕਰ ਲਿਆ, ਪਰਮਾਤਮਾ ਦੀ ਬੰਦਗੀ ਨੂੰ ਹੋਰ ਵਧਾ ਲਿਆ। ਉਹਨਾਂ ਨੇ ਨੇਕ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਮਾੜਾ ਕੋਈ ਵੀ ਕਰਮ ਕਰਨਾ ਬਿਲਕੁਲ ਹੀ ਛੱਡ ਦਿੱਤਾ। ਇੱਦਾਂ ਹੀ ਕਹਿੰਦੇ ਕਿ ਇਹ ਦੋਵੇਂ ਪਤੀ ਪਤਨੀ ਆਪਣੇ ਘਰ ਦੇ ਵਿੱਚ ਖਾਣਾ ਖਾਣ ਦੀ ਤਿਆਰੀ ਕਰ ਰਹੇ ਸਨ। ਖਾਣਾ ਖਾਣ ਹੀ ਲੱਗੇ ਸਨ ਕਿ ਇੰਨੇ ਨੂੰ ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਪਤਨੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਭੁੱਖਾ ਪਰਿਵਾਰ ਖੜ੍ਹਾ ਸੀ, ਜੋ ਕਿ ਕਾਫੀ ਦਿਨਾਂ ਤੋਂ ਪ੍ਰਸ਼ਾਦੇ ਦੀ ਭਾਲ ਵਿੱਚ ਇੱਧਰ ਉੱਧਰ ਭਟਕ ਰਿਹਾ ਸੀ, ਪਰ ਉਹਨਾਂ ਨੂੰ ਪ੍ਰਸ਼ਾਦਾ ਕਿਤਿਓਂ ਵੀ ਨਸੀਬ ਨਹੀਂ ਸੀ ਹੋ ਰਿਹਾ। ਇਹਨਾਂ ਪਤੀ ਪਤਨੀ ਨੇ ਕੀ ਕੀਤਾ ਕਿ ਜਿਹੜਾ ਆਪਣਾ ਪ੍ਰਸ਼ਾਦਾ ਸੀ ਨਾ, ਉਹਨਾਂ ਦੇ ਕਹਿਣ 'ਤੇ ਉਹਨਾਂ ਨੂੰ ਦੇ ਦਿੱਤਾ ਤੇ ਉਹਨਾਂ ਨੇ ਜਦੋਂ ਪੇਟ ਭਰ ਕੇ ਪ੍ਰਸ਼ਾਦਾ ਖਾਧਾ ਤੇ ਬਹੁਤ ਹੀ ਅਸੀਸਾਂ ਦਿੱਤੀਆਂ ਤੇ ਨਾਲ ਹੀ ਉਹਨਾਂ ਨੇ ਇਹਨਾਂ ਨੂੰ ਅਸੀਸ ਇਹ ਵੀ ਦਿੱਤੀ ਕਿ ਤੁਹਾਡੀ ਔਲਾਦ ਦੀ ਲੰਮੀ ਉਮਰ ਹੋਵੇ। ਤਾਂ ਕਹਿੰਦੇ ਕਿ ਇਹਨਾਂ ਦੋਵਾਂ ਹੀ ਪਤੀ ਪਤਨੀ ਨੇ ਕਿਹਾ, ਤੁਸੀਂ ਸਾਡੀ ਕਿਹੜੀ ਔਲਾਦ ਦੀ ਲੰਮੀ ਉਮਰ ਦੀ ਅਰਦਾਸ ਕਰਦੇ ਪਏ ਹੋ, ਕਿਹੜੀ ਸਾਨੂੰ ਅਸੀਸ ਦਿੰਦੇ ਪਏ ਹੋ, ਸਾਡੇ ਘਰ ਤਾਂ ਔਲਾਦ ਨਹੀਂ ਹੈ। ਪਰ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਜੇਕਰ ਨਹੀਂ ਹੈ ਤਾਂ ਹੋ ਜਾਵੇਗੀ। ਇੱਦਾਂ ਹੀ ਫਿਰ ਉਸ ਪਤੀ ਪਤਨੀ ਨੇ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਦਿੱਤਾ ਤੇ ਥੋੜ੍ਹੇ ਹੀ ਦੇਰ ਬਾਅਦ ਜਦੋਂ ਉਹਨਾਂ ਨੇ ਫਿਰ ਆਪਣੇ ਲਈ ਪ੍ਰਸ਼ਾਦਾ ਤਿਆਰ ਕੀਤਾ, ਇੰਨੇ ਨੂੰ ਫਿਰ ਘਰ ਦਾ ਦਰਵਾਜ਼ਾ ਖੜਕਿਆ। ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਇੱਕ ਸੰਤ ਫਕੀਰ ਜੀ ਖੜ੍ਹੇ ਸਨ। ਉਹਨਾਂ ਦੇ ਨਾਲ ਉਹਨਾਂ ਦਾ ਚੇਲਾ ਵੀ ਸੀ। ਇਹਨਾਂ ਨੂੰ ਸੰਤ ਫਕੀਰ ਜੀ ਨੇ ਆ ਕੇ ਕਿਹਾ, ਜੀ ਸਾਨੂੰ ਬੜੀ ਭੁੱਖ ਲੱਗੀ ਹੈ, ਜੇਕਰ ਤੁਸੀਂ ਸਾਨੂੰ ਭੋਜਨ ਪ੍ਰਸ਼ਾਦਾ ਛਕਾ ਦਿੰਦੇ ਹੋ ਤੁਹਾਡਾ ਭਲਾ ਹੋ ਜਾਵੇਗਾ। ਕਹਿੰਦੇ ਕਿ ਪਤੀ ਪਤਨੀ ਨੇ ਜੋ ਪ੍ਰਸ਼ਾਦਾ ਆਪਣੀ ਥਾਲੀ ਵਿੱਚ ਪਾਇਆ ਸੀ, ਉਹੀ ਭੋਜਨ ਪ੍ਰਸ਼ਾਦਾ ਉਸ ਸੰਤ ਫਕੀਰ ਨੂੰ ਦੇ ਦਿੱਤਾ। ਦੋਵਾਂ ਨੇ ਹੀ ਬੜੇ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਉਹਨਾਂ ਦੀ ਸੇਵਾ ਕੀਤੀ, ਆਓ ਭਗਤ ਕੀਤੀ। ਕਹਿੰਦੇ ਕਿ ਸੰਤ ਫਕੀਰ ਜੀ ਨੇ ਇਹਨਾਂ ਦੋਵਾਂ ਹੀ ਪਤੀ ਪਤਨੀ ਤੋਂ ਖੁਸ਼ ਹੋ ਕੇ ਕਹਿੰਦੇ, ਪਰਮਾਤਮਾ ਤੁਹਾਡੀ ਔਲਾਦ ਦੀ ਲੰਬੀ ਲੰਬੀ ਉਮਰ ਬਖਸ਼ੇ। ਕਹਿੰਦੇ ਕਿ ਇਹਨਾਂ ਨੇ ਫਿਰ ਕਿਹਾ ਕਿ ਬਾਬਾ ਜੀ, ਤੁਸੀਂ ਕਿਹੜੀ ਔਲਾਦ ਦੀ ਲੰਮੀ ਉਮਰ ਦਾ ਆਸ਼ੀਰਵਾਦ ਦੇ ਦਿੰਦੇ ਹੋ, ਸਾਡੀ ਤਾਂ ਔਲਾਦ ਨਹੀਂ ਹੈ ਤੇ ਅਸੀਂ ਜੋਤਸ਼ੀ ਦੇ ਕੋਲੋਂ ਵੀ ਪੁੱਛਿਆ ਹੈ ਤੇ ਉਹ ਵੀ ਆਖਦਾ ਹੈ 7 ਜਨਮਾਂ ਤੱਕ ਤੁਹਾਨੂੰ ਔਲਾਦ ਦਾ ਸੁੱਖ ਪ੍ਰਾਪਤ ਨਹੀਂ ਹੋਵੇਗਾ। ਤਾਂ ਆਖਦੇ ਹਨ ਕਿ ਸੰਤ ਫਕੀਰ ਜੀ ਨੇ ਸਹਿਜ ਸੁਭਾਅ ਹੀ ਆਖ ਦਿੱਤਾ ਕਿ ਕੋਈ ਗੱਲ ਨਹੀਂ, ਜੇ ਨਹੀਂ ਹੈਗੀ ਤਾਂ ਹੋ ਜਾਵੇਗੀ। ਕਹਿੰਦੇ ਕਿ ਇਹ ਕਹਿ ਕੇ ਉਹ ਜਿਹੜੇ ਸੰਤ ਫਕੀਰ ਸਨ ਆਪਣੇ ਰਾਹੇ ਪੈ ਜਾਂਦੇ ਹਨ। ਕਹਿੰਦੇ ਕਿ ਇਹ ਪਤੀ ਪਤਨੀ ਇਸ ਆਸ਼ੀਰਵਾਦ ਨੂੰ ਪ੍ਰਾਪਤ ਕਰਕੇ ਬੜੇ ਖੁਸ਼ ਹੋਏ। ਕਹਿੰਦੇ ਕਿ ਆਸ਼ੀਰਵਾਦ ਦਾ ਫਲ ਇਹਨਾਂ ਨੂੰ 2-3 ਮਹੀਨਿਆਂ ਦੇ ਬਾਅਦ ਪਤਾ ਲੱਗ ਗਿਆ। ਇਹਨਾਂ ਦੇ ਘਰ ਵਿੱਚ ਖੁਸ਼ੀ ਦੀ ਆਸ ਹੋ ਗਈ। ਕਹਿੰਦੇ ਕਿ ਬਸ ਇਸੇ ਤਰ੍ਹਾਂ ਹੀ 3 ਸਾਲਾਂ ਵਿੱਚ ਇੱਕ ਇੱਕ ਕਰਕੇ ਇਹਨਾਂ ਦੇ ਘਰ 3 ਪੁੱਤਰਾਂ ਨੇ ਜਨਮ ਲਿਆ। ਤੇ ਕਹਿੰਦੇ ਕਿ ਹੁਣ ਇਹ ਪਤੀ ਪਤਨੀ ਜੀਵਨ ਵਿੱਚ ਬੜੇ ਖੁਸ਼ ਸਨ ਤੇ ਨਾਲ ਹੀ ਨਾਲ ਹੁਣ ਪਰਮਾਤਮਾ ਜੀ ਦਾ ਨਾਮ ਪਹਿਲਾਂ ਨਾਲੋਂ ਵੀ ਜ਼ਿਆਦਾ ਜਪਦੇ ਹਨ, ਆਉਂਦੇ ਜਾਂਦੇ ਰਾਹਗੀਰਾਂ ਦੀ ਸੇਵਾ ਵੀ ਕਰਦੇ ਹਨ। ਜੋ ਕੋਈ ਵੀ ਇਹਨਾਂ ਦੇ ਘਰ ਵਿੱਚ ਭੋਜਨ ਦੀ ਆਸ ਲੈ ਕੇ ਆਉਂਦਾ ਹੈ, ਉਸ ਨੂੰ ਭੋਜਨ ਵੀ ਛਕਾਉਂਦੇ ਹਨ। ਤੇ ਕਹਿੰਦੇ ਕਿ ਇਹਨਾਂ ਨੂੰ ਹੁਣ ਔਲਾਦ ਦਾ ਸੁੱਖ ਪ੍ਰਾਪਤ ਹੋ ਚੁੱਕਾ ਸੀ ਤੇ ਪਹਿਲਾਂ ਨਾਲੋਂ ਵੀ ਪਰਮਾਤਮਾ ਜੀ ਦਾ ਜ਼ਿਆਦਾ ਕਰਦੇ ਸਨ, ਭਾਵ ਕਿ ਉਹਨਾਂ ਦੇ ਮਨ ਵਿੱਚ ਹੋਰ ਜ਼ਿਆਦਾ ਸ਼ਰਧਾ ਵੱਧ ਚੁੱਕੀ ਸੀ, ਸ਼ੁਕਰਾਨਾ ਕਰਿਆ ਕਰਦੇ ਸਨ ਤੇ ਆਖਦੇ ਸਨ ਕਿ ਪਰਮਾਤਮਾ ਜੀ ਤੁਹਾਡਾ ਸ਼ੁਕਰ ਹੈ, ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਤੁਸੀਂ ਦੁਬਾਰਾ ਲਿਖ ਦਿੱਤਾ ਹੈ, ਤੁਸੀਂ ਤਾਂ ਸਾਡੇ ਲੇਖ ਹੀ ਬਦਲ ਦਿੱਤੇ ਹਨ, ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਸੀ। ਕਹਿੰਦੇ ਕਿ ਇੱਕ ਦਿਨ ਉਹੀ ਜਿਹੜਾ ਜੋਤਸ਼ੀ ਨੇ ਨਾ, ਉਹ ਇਹਨਾਂ ਦੇ ਘਰ ਦੇ ਬਾਹਰ ਲੰਘ ਰਿਹਾ ਸੀ, ਜਿਹਨੇ ਇਹਨਾਂ ਦੇ ਹੱਥ ਵੇਖੇ ਸਨ ਕਿ ਤੁਹਾਡੇ ਜਨਮ ਇਸ ਦੇ ਵਿੱਚ ਤੇ ਹੋਰ 7 ਜਨਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਤਾਂ ਕਹਿੰਦੇ ਕਿ ਉਹਨੇ ਜਦੋਂ ਇਹਨਾਂ ਦੇ ਘਰ ਵਿੱਚ 3 ਬੱਚਿਆਂ ਨੂੰ ਲਗਾਤਾਰ ਖੇਡਦਿਆਂ ਵੇਖਿਆ ਤੇ ਉਹਨੇ ਇਹਨਾਂ ਨੂੰ ਕਿਹਾ ਕਿ ਇਸ ਬੱਚੇ ਕਿਸ ਦੇ ਹਨ, ਕਿਉਂਕਿ ਉਸ ਨੂੰ ਬੱਚਿਆਂ ਦੇ ਖੇਡਣ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਉਸ ਪੰਡਿਤ ਨੇ ਜਦੋਂ ਘਰ ਆ ਕੇ ਵੇਖਿਆ ਤੇ 3 ਬੱਚੇ ਖੇਡਦੇ ਸਨ। ਉਹਨੇ ਪਤੀ ਪਤਨੀ ਤੋਂ ਪੁੱਛਿਆ ਕਿ ਇਹ ਬੱਚੇ ਕਿਹਦੇ ਹਨ, ਤੁਸੀਂ ਇਹਨਾਂ ਨੂੰ ਗੋਦ ਲਿਆ ਹੈ? ਉਹਨਾਂ ਕਿਹਾ ਕਿ ਪੰਡਿਤ ਜੀ ਸਾਡੇ ਬੱਚੇ ਹਨ। ਕਹਿੰਦੇ ਕਿ ਪੰਡਿਤ ਜੀ ਆਪਣੇ ਆਪ ਦੇ ਵਿੱਚ ਬੜੇ ਸ਼ਰਮਸਾਰ ਹੋਏ ਕਿ ਮੈਂ ਤਾਂ ਇਹਨਾਂ ਦੇ ਹੱਥ ਵੇਖ ਕੇ, ਇਹਨਾਂ ਦੀਆਂ ਰੇਖਾਵਾਂ ਵੇਖ ਕੇ ਹੀ ਆਖ ਦਿੱਤਾ ਸੀ ਕਿ ਆਉਣ ਵਾਲੇ 7 ਜਨਮਾਂ ਤੱਕ ਤੁਹਾਡੇ ਘਰ ਔਲਾਦ ਨਹੀਂ ਹੋ ਸਕਦੀ। ਮੇਰੀ ਭਵਿੱਖਬਾਣੀ ਤਾਂ ਅੱਜ ਤੱਕ ਕਦੇ ਵੀ ਝੂਠ ਨਹੀਂ ਹੋਈ। ਇਹਨਾਂ ਦੇ ਜੋ ਮੱਥੇ ਦੇ ਭਾਗ ਸਨ ਉਹਨਾਂ ਵਿੱਚ ਇਹੀ ਲਿਖਿਆ। ਹੁਣ ਫਿਰ ਅਚਾਨਕ ਉਸ ਜੋਤਸ਼ੀ ਨੇ ਫਿਰ ਇਹਨਾਂ ਦੇ ਮੱਥੇ ਦੇ ਭਾਗ ਵੇਖੇ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ 3 ਪੁੱਤਰਾਂ ਦੀ ਔਲਾਦ ਲਿਖੀ ਹੋਈ ਸੀ। ਕਹਿੰਦੇ ਕਿ ਉਸ ਪੰਡਿਤ ਨੇ ਕਿਹਾ, ਮੈਂ ਤਾਂ ਉਹੀ ਪੜ੍ਹ ਕੇ ਦੱਸਿਆ ਸੀ ਜੋ ਮੇਰੀ ਜੋਤਿਸ਼ ਵਿੱਦਿਆ ਦੇ ਵਿੱਚ ਇਹਨਾਂ ਬਾਰੇ ਲਿਖਿਆ ਹੋਇਆ ਸੀ, ਪਰ ਪਰਮਾਤਮਾ ਨੇ ਇਹਨਾਂ ਦੇ ਕਰਮ ਕਿਵੇਂ ਬਦਲ ਦਿੱਤੇ ਹਨ। ਕਹਿੰਦੇ ਕਿ ਜਦੋਂ ਇਹਨੇ ਵਾਰ-ਵਾਰ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕੀਤੇ, ਪਰਮਾਤਮਾ ਨੂੰ ਉਲਾਂਭੇ ਦਿੱਤੇ, ਤਾਂ ਪਰਮਾਤਮਾ ਜੀ ਨੇ ਇਸ ਪੰਡਿਤ ਨੂੰ ਕਿਹਾ, ਤੁਸੀਂ ਝੂਠੇ ਸੀ, ਤੁਹਾਡਾ ਜੋਤਿਸ਼ ਗਿਆਨ ਝੂਠਾ ਸੀ, ਮੈਂ ਝੂਠਾ ਹਾਂ, ਪਰ ਮੇਰੇ ਭਗਤਾਂ ਦਾ ਜਿਹੜਾ ਪਿਆਰ ਸੱਚਾ ਹੈ ਨਾ, ਉਹ ਨਹੀਂ ਝੂਠਾ, ਕਿਉਂਕਿ ਮੇਰੇ ਭਗਤ ਹਨ, ਇਹਨਾਂ ਨੂੰ ਮੈਂ ਵਰ ਦਿੱਤਾ ਸੀ। ਮੇਰੇ ਭਗਤਾਂ ਨੇ ਇਹਨਾਂ ਦੇ ਨਾਲ ਬਚਨ ਕਰ ਦਿੱਤੇ ਸਨ, ਸਾਡੇ ਘਰ ਔਲਾਦ ਜ਼ਰੂਰ ਹੋਵੇਗੀ, ਉਹ ਵੀ ਲੰਮੀ ਉਮਰਾਂ ਵਾਲੀ। ਇਸ ਕਰਕੇ ਜਿਹੜੇ ਅਸੀਂ ਸੰਤ ਫਕੀਰ ਦੇ ਰੂਪ ਵਿੱਚ ਭਗਤ ਭੇਜਦੇ ਹਾਂ, ਜੇਕਰ ਉਹਨਾਂ ਨੂੰ ਕੋਈ ਨਿਰਾਸ਼ ਕਰ ਦੇਵੇ ਤਾਂ ਉਹਨਾਂ ਨੂੰ ਫਿਰ ਬਹੁਤ ਹੀ ਉਹ ਲੋਕਾਂ ਨੂੰ ਮਾੜੇ ਸਮੇਂ 'ਚੋਂ ਗੁਜ਼ਰਨਾ ਪੈਂਦਾ ਹੈ, ਤੇ ਜਿਹੜੇ ਲੋਕ ਉਹਨਾਂ ਨੂੰ ਬਚਨ ਸੱਤ ਕਰਕੇ ਮੰਨ ਲੈਂਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀ ਆ ਜਾਂਦੀ ਹੈ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਹਨ, ਉਹ ਜਦੋਂ ਵੀ ਭਾਵੇਂ ਸਹਿਜ ਸੁਭਾਵੇਂ ਮੂੰਹ ਦੇ ਵਿੱਚੋਂ ਕੋਈ ਵੀ ਗੱਲ ਕੱਢ ਦੇਣ, ਪਰਮਾਤਮਾ ਉਹਨਾਂ ਦੀ ਕੱਢੀ ਹੋਈ ਗੱਲ ਮੂੰਹ ਦੇ ਵਿੱਚੋਂ ਬਚਨ ਜ਼ਰੂਰ ਪੁਗਾ ਦਿੰਦੇ ਹਨ। ਸੋ ਕਿਤੇ ਵੀ ਰੱਬ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਸੇਵਾ ਕਰਨ ਦਾ ਮੌਕਾ ਤੁਹਾਨੂੰ ਜੇਕਰ ਮਿਲ ਜਾਵੇ ਤਾਂ ਸੇਵਾ ਨੂੰ ਮਨ ਲਾ ਕੇ ਕਰੋ, ਕਿਉਂਕਿ ਕੋਈ ਪਤਾ ਨਹੀਂ ਉਹ ਖੁਸ਼ ਹੋ ਕੇ ਤੁਹਾਨੂੰ ਕਿਹੜਾ ਬਚਨ ਕਰ ਦੇਣ, ਕਿਹੜਾ ਅਸ਼ੀਰਵਾਦ ਦੇ ਦੇਣ, ਜਿਹਦੇ ਨਾਲ ਸਾਡੇ ਮੱਥੇ ਦੇ ਲੇਖ, ਸਾਡੇ ਭਾਗ ਹੀ ਬਦਲ ਜਾਣ। ਅਸਲ ਸੰਤ ਮਹਾਂਪੁਰਖ ਉਹੀ ਹੁੰਦੇ ਹਨ ਸਿਰਫ ਜੋ ਪਰਮਾਤਮਾ ਦੀ ਗੱਲ ਕਰਦੇ ਹਨ, ਪਰਮਾਤਮਾ ਦੇ ਨਾਲ ਹੀ ਜੋੜਦੇ ਹਨ, ਸਾਨੂੰ ਵਹਿਮਾਂ ਭਰਮਾਂ ਚੋਂ ਬਾਹਰ ਕੱਢਦੇ ਹਨ। ਕਈ ਵਾਰ ਸਾਧ ਸੰਗਤ ਜੀ ਸਾਡੇ ਤੇ ਕੋਈ ਇਹੋ ਜਿਹੀ ਮੁਸੀਬਤ ਆ ਜਾਂਦੀ ਹੈ ਕਿ ਅਸੀਂ ਆਪਣੇ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਪਰ ਜੇਕਰ ਸਾਡੀ ਗੱਲ ਕੀਤੀ ਜਾਵੇ ਤਾਂ ਸਾਨੂੰ ਇੱਦਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਗਿਲੇ ਸ਼ਿਕਵੇ ਕਰਾਂਗੇ ਤਾਂ ਪਰਮਾਤਮਾ ਸਾਡੇ ਤੋਂ ਨਾਰਾਜ਼ ਹੋ ਜਾਣਗੇ ਤੇ ਸਾਨੂੰ ਜਿਹੜੀਆਂ ਦਾਤਾਂ ਮਿਲਣੀਆਂ ਸਨ ਉਹ ਵੀ ਨਹੀਂ ਮਿਲਣਗੀਆਂ। ਤੇ ਜੇਕਰ ਅਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਰਹਾਂਗੇ, ਸਾਡੇ ਮਨ ਦੇ ਅੰਦਰ ਸਬਰ ਤੇ ਸੰਤੋਖ ਪੈਦਾ ਹੋ ਜਾਵੇਗਾ। ਅਸੀਂ ਸਬਰ ਵਿੱਚ ਰਹਾਂਗੇ, ਅਸੀਂ ਖੁਸ਼ ਰਹਾਂਗੇ, ਸਾਡੀ ਔਲਾਦ ਵੀ ਖੁਸ਼ ਰਹੇਗੀ ਤੇ ਸਾਡਾ ਪਰਿਵਾਰ ਵੀ ਖੁਸ਼ੀਆਂ ਮਾਣੇਗਾ। ਸੋ ਸਾਧ ਸੰਗਤ ਜੀ, ਤੁਸੀਂ ਇੰਨੇ ਦਿਨ ਤਿਉਹਾਰਾਂ ਤੇ ਭਾਵੇਂ ਸੰਗਰਾਂਦ ਹੋਵੇ, ਭਾਵੇਂ ਮੱਸਿਆ ਦਾ ਦਿਹਾੜਾ ਹੀ ਹੋਵੇ ਜਾਂ ਪੁੰਨਿਆਂ ਦਾ ਦਿਨ ਵੀ ਹੋਵੇ, ਚਾਹੇ ਵੀਰਵਾਰ ਹੋਵੇ ਜਾਂ ਸ਼ੁੱਕਰਵਾਰ ਜਾਂ ਸ਼ਨੀਵਾਰ, ਕਿਸੇ ਵੀ ਦਿਨ, ਜਿਹੜੇ ਵੀ ਦਿਨ ਤੁਹਾਡੇ ਘਰ ਕੋਈ ਰੱਬ ਦੇ ਵਿੱਚ ਰੰਗੀ ਹੋਈ ਰੂਹ ਪ੍ਰਸ਼ਾਦਾ ਛਕਣ ਲਈ ਆਉਂਦੀ ਹੈ, ਕਦੇ ਵੀ ਮੱਥੇ ਵੱਟ ਨਾ ਪਾਓ। ਜੇਕਰ ਗਰੀਬ ਤੁਹਾਡੇ ਘਰ ਕੋਲ ਕੁਝ ਵੀ ਆਸ ਲੈ ਕੇ ਮਦਦ ਲਈ ਆਉਂਦਾ ਹੈ, ਆਪਣੇ ਥੋੜ੍ਹੇ ਦੇ ਵਿੱਚੋਂ ਵੀ ਥੋੜ੍ਹਾ ਦਸਵੰਧ ਜ਼ਰੂਰ ਕੱਢਿਆ ਕਰੋ, ਕਿਸੇ ਦੀ ਮਦਦ ਕਰ ਦਿਆ ਕਰੋ। ਫਿਰ ਵੇਖਣਾ ਤੁਹਾਡੇ ਨਾਲ ਕਿਵੇਂ ਚਮਤਕਾਰ ਹੋ ਜਾਣਗੇ। ਤੁਹਾਡੇ ਘਰ ਵਿੱਚ ਬਰਕਤਾਂ ਪੈ ਜਾਣੀਆਂ ਹਨ, ਤੁਹਾਡੇ ਘਰ ਵਿੱਚ ਪੈਸੇ ਦੀ ਕੋਈ ਵੀ ਕਮੀ ਨਹੀਂ ਰਹਿ ਜਾਣੀ ਤੇ ਦਿੱਤਾ ਹੋਇਆ ਦਾਨ ਤੁਹਾਡੇ 7 ਜਨਮਾਂ ਤੱਕ ਤੁਹਾਡਾ ਸਾਥ ਦੇਵੇਗਾ, ਤੁਹਾਡੇ ਲੋਕ ਪਰਲੋਕ ਨੂੰ ਸੁਖਾਲਿਆਂ ਕਰ ਦੇਵੇਗਾ। ਕਿਉਂਕਿ ਸਾਧ ਸੰਗਤ ਜੀ, ਬਾਕੀ ਤਾਂ ਇਹ ਜਿਹੜੀਆਂ ਦੁਨਿਆਵੀ ਚੀਜ਼ਾਂ ਹਨ ਸਾਰੀਆਂ ਇੱਥੇ ਹੀ ਰਹਿ ਜਾਣੀਆਂ ਹਨ, ਨਾਲ ਜਾਣੇ ਹਨ ਤਾਂ ਸਿਰਫ ਤੁਹਾਡੇ ਕੀਤੇ ਹੋਏ ਚੰਗੇ ਕਰਮ, ਇਹੀ ਸਿਰਫ ਸਾਡੇ ਨਾਲ ਜਾਣੇ ਹਨ। ਇਹਨਾਂ ਕਰਮਾਂ ਦੇ ਸਦਕਾ ਸਾਡਾ ਲੋਕ ਤੇ ਪਰਲੋਕ ਸੁਖਾਲਾ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।